ਸਤਿ ਸ੍ਰੀ ਅਕਾਲ ਦੋਸਤੋ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਗੁਰਬਾਣੀ ਦੇ ਇਹਨਾਂ ਮਹਾਂਵਾਕਾਂ ਨੂੰ ਅਮਲੀ ਜਾਮਾ ਪਹਿਨਾਉਣ ਦੇ ਤਹਿਤ Majitha ਦੇ ਨੌਜਵਾਨਾਂ ਨੇ ਇੱਕ ਬੀੜਾ ਚੁੱਕਿਆ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਕਿਉਂਕਿ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ ਵਾਤਾਵਰਨ ਨੂੰ ਬਚਾਉਣਾ। ਵਾਤਾਵਰਨ ਨੂੰ ਤਾਂ ਹੀ ਬਚਾਇਆ ਜਾ ਸਕਦਾ ਹੈ ਜੇ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਸੋ ਇਹਨਾਂ ਨੌਜਵਾਨਾਂ ਨੇ ਆਪਣੇ ਕੋਲੋਂ ਪੈਸੇ ਖਰਚ ਕਰਕੇ ਇੱਕ ਮਸ਼ੀਨ ਵੀ ਲਿਆਂਦੀ ਹੈ। ਬਾਕੀ ਗੱਲਬਾਤ ਇਹਨਾਂ ਨੌਜਵਾਨਾਂ ਦੇ ਮੂੰਹੋਂ ਸੁਣਦੇ ਹਾਂ। ਆਓ ਮਿਲਾਉਂਦੇ ਹਾਂ Majitha ਦੇ ਇਹਨਾਂ ਕਾਬਲੇ ਤਾਰੀਫ ਦੋ ਨੌਜਵਾਨਾਂ ਨੇ, ਜਿਨ੍ਹਾਂ ਨੇ ਹੁਣ ਤੱਕ ਕਰੀਬ 700 ਬੂਟਾ ਲਗਾਇਆ ਹੈ ਔਰ ਇਹ ਕਾਫਲਾ ਬਾਦਸਤੂਰ ਜਾਰੀ ਹੈ। ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਸੇਵਾ ਬਿਲਕੁਲ ਮੁਫਤ ਦੇ ਵਿੱਚ ਕਰ ਰਹੇ ਹਾਂ। ਕੋਈ ਵੀ ਸ਼ਖਸ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਜਿਸ ਕਿਸੇ ਨੇ ਵੀ ਸਾਂਝੀ ਜਗ੍ਹਾ ਤੇ ਬੂਟੇ ਲਵਾਉਣੇ ਹੋਣ, ਉਹ ਇਹਨਾਂ ਨੌਜਵਾਨਾਂ ਦੇ ਨਾਲ ਸੰਪਰਕ ਕਰ ਸਕਦਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
Majitha ਦੇ ਜੀ।
ਕੁਲਬੀਰ ਸਿੰਘ ਜੀ, Majitha ਦੇ।
ਆ ਜਿਹੜੇ ਤੁਸੀਂ ਬੂਟੇ ਲਾ ਰਹੇ ਹੋ, ਇਹਨਾਂ ਦਾ ਕੀ ਪਰਪਸ ਹੈ ਲਾਉਣ ਦਾ ਜੀ ਤੁਹਾਨੂੰ?
ਇਹ ਜੀ ਸਾਡੇ ਮਨ ਦੇ ਵਿੱਚ ਇੱਕ ਚਾਅ ਹੈਗਾ ਵੀ ਆਪਾਂ ਸੇਵਾ ਕਰਨੀ ਹੈ। ਵੇਖ ਕੇ ਜੀ ਮਤਲਬ ਵੀ ਗਰਮੀ ਇੰਨੀ ਪੈਣ ਡਈ ਹੈ ਤੇ ਇਸ ਕਰਕੇ ਦੋਵਾਂ ਭਰਾਵਾਂ ਸਲਾਹ ਕੀਤੀ ਵੀ ਮਤਲਬ ਵੀ ਜਾਂ ਬੂਟੇ ਲਾਈਏ। ਇਸ ਕਰਕੇ ਸਾਡੇ ਮਨ ਦਾ ਹੈਗੀ ਰੀਝ ਹੈਗੀ ਵੀ ਆਪਾਂ ਸੇਵਾ ਕਰਨੀ ਹੈ।
ਇਹ ਫ੍ਰੀ ਸੇਵਾ ਕਰ ਰਹੇ ਹੋ ਨਾ ਕੀ?
ਫ੍ਰੀ, ਫ੍ਰੀ, ਫ੍ਰੀ ਜੀ। ਬੂਟੇ ਵੀ ਆਪਣੇ ਮੁੱਲ ਲਿਆਈਦੇ ਆ, ਮਸ਼ੀਨ ਵੀ ਆਪਣੀ ਲਿਆਂਦੀ ਆ। ਠੀਕ ਹੈ ਜੀ।
ਇਹ ਮਸ਼ੀਨ ਕਿੰਨੇ ਕੁ ਦੀ ਆਈ ਜੀ?
ਮਸ਼ੀਨ 13,000 ਦੀ ਜੀ।
ਇਹ ਆਪਣੇ ਪੱਲੋਂ ਲਿਆਂਦੀ?
ਹਾਂਜੀ, ਆਪਣੇ ਕੋਲੋਂ ਜੀ।
ਇਹਦੀ ਕੋਈ ਫੀਸ ਵਗੈਰਾ ਵੀ ਲੈਂਦੇ ਹੋ ਤੁਸੀਂ?
ਕੋਈ ਫੀਸ ਨਹੀਂ, ਕੋਈ ਫੀਸ ਨਹੀਂ, ਫ੍ਰੀ ਬੂਟੇ ਲਾਈਦੇ ਜੀ।
ਜੇ ਕਿਸੇ ਨੇ ਲਵਾਉਣੇ ਹੋਣ ਤੇ?
ਲਵਾਉਣ ਜੀ, ਜੀ ਸਦਕੇ।
ਸਾਡੇ ਨਾਲ ਕੰਟੈਕਟ ਕਰ ਸਕਦਾ ਜੀ, ਅਸੀਂ ਫ੍ਰੀ ਬੂਟੇ ਲਾ ਕੇ ਆਵਾਂਗੇ ਜਾ ਕੇ।
ਕੀ ਨੰਬਰ ਹੈ ਜੀ ਤੁਹਾਡਾ ਆਪਣਾ ਮੋਬਾਈਲ ਦਾ?
ਨੰਬਰ ਹੈਗਾ ਜੀ 7888593662।
ਇਸ ਨੰਬਰ ਤੇ ਸੰਪਰਕ ਕਰਕੇ ਤੁਹਾਨੂੰ ਕੰਟੈਕਟ ਕੀਤਾ ਜਾ ਸਕਦਾ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਹੁਣ ਤੱਕ ਕਿੰਨੇ ਕੁ ਬੂਟੇ ਲਾ ਚੁੱਕੇ ਜੀ?
ਅਸੀਂ ਹੁਣ ਤੱਕ 700 ਬੂਟਾ ਲਾਤਾ, 600-700 ਬੂਟਾ।
ਅੱਜ ਤਰੀਕ ਤੱਕ 700 ਬੂਟਾ ਲਾ ਚੁੱਕੇ ਹਾਂ।
ਲੱਗ ਗਿਆ। ਹੁਣ ਜਿਹੜੇ ਅੱਜ ਤੋਂ ਲੱਗਣੇ, ਉਹ ਵੱਧ ਲੱਗਣਗੇ। ਮਨ ਦੀ ਰੀਝ ਹੈਗੀ ਆ ਵੀ ਜਿੱਥੋਂ ਤੱਕ ਜਾਨ ਹੈਗੀ ਆ ਲਾਈ ਜਾਵਾਂਗੇ, ਭਾਵੇਂ 5000 ਲੱਗ ਜੇ, 10,000 ਲੱਗ ਜੇ, ਜਿੰਨਾ ਵੀ ਲੱਗ ਜੇ ਲਾਵਾਂਗੇ। ਫ੍ਰੀ ਸੇਵਾ ਮਤਲਬ ਕਰਨੀ।
ਮੰਡੀ 'ਚ ਕਿੰਨਾ ਕੁ ਬੂਟਾ ਲਾ ਰਹੇ ਤੁਸੀਂ ਹੁਣ?
ਮੰਡੀ 'ਚ ਹੁਣ ਵੇਖਿਆ ਜੀ, 100, 150, 200 ਕੁ ਬੂਟਾ ਲੱਗ ਜਾਣਾ, ਉਹ ਲਾਵਾਂਗੇ।